ਇੱਕ ਗੱਲ ਚੇਤੇ ਰੱਖੀਂ, ਉਸ ਨਾਥ ਦਾ ਚੇਲਾ ਤਾਂ ਬਣ ਸਕੇਗਾ ਜਿੱਦਣ ਅਨਾਥ ਹੋ ਕੇ ਉਹਦੇ ਚਰਨਾਂ ਵਿੱਚ ਆਵੇਂਗਾ। ਸਭ ਤੋਂ ਵੱਡੀ ਗੱਲ ਹੈ ਸਾਡੇ ਜੀਵਨ ਦੇ ਅੰਦਰ ਇਹ ਸਭ ਤੋਂ ਵੱਡੀ ਘਾਟ ਹੈ ਕਿ ਅਸੀਂ ਕਈਆਂ ਨੂੰ ਆਪਣੇ ਨਾਥ ਬਣਾ ਕੇ ਬੈਠੇ ਹਾਂ, ਕਈਆਂ ਨੂੰ ਆਪਣੇ ਰੱਬ ਬਣਾ ਕੇ ਬੈਠੇ ਹਾਂ, ਫਿਰ ਕਹਿੰਦੇ ਰੱਬ ਵੀ ਸਾਨੂੰ ਰੱਖ ਲਵੇ। ਤੇ ਮੈਨੂੰ ਕਈ ਵਾਰੀ ਇਹ ਗੱਲ ਕਹਿਣੀ ਪੈਂਦੀ, ਬਾਣੀ ਦਾ ਇਹ ਪ੍ਰਮਾਣ ਹੈ ਕਿ ਸਾਹਿਬ ਨਿਮਾਣਿਆਂ ਦਾ ਮਾਣ, ਸਾਹਿਬ ਤੇ ਨਿਮਾਣਿਆਂ ਦਾ ਮਾਣ ਬਣਦਾ, ਜਿਨ੍ਹਾਂ ਨੂੰ ਕਿਤੇ ਵੀ ਆਪਣੇ ਜੀਵਨ ਅੰਦਰ ਅਹੰਕਾਰ ਨਹੀਂ, ਜਿਹੜੇ ਨਿਮਾਣੇ ਬਣ ਕੇ ਆਏ ਉਹਨਾਂ ਨੂੰ ਮਾਣ ਮਿਲਿਆ, ਨਿਤਾਣੇ ਬਣ ਕੇ ਆਏ ਉਹਨਾਂ ਨੂੰ ਤਾਣ ਮਿਲਿਆ, ਨਿਆਸਰੇ ਬਣ ਕੇ ਆਏ ਉਹਨਾਂ ਨੂੰ ਆਸਰਾ ਮਿਲਿਆ, ਨਿਥਾਵੇਂ ਬਣ ਕੇ ਆਏ ਉਹਨਾਂ ਨੂੰ ਥਾਂ ਮਿਲੀ। ਤੇ ਜਿਹੜੇ ਅਨਾਥ ਬਣ ਕੇ ਆ ਗਏ, ਜਿਹੜੇ ਕਹਿ ਗਏ ਕਿ ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਈ, ਮੇਰਾ ਤੇਰੇ ਤੋਂ ਬਿਨਾਂ ਕੋਈ ਨਹੀਂ, ਜਿਹੜੇ ਅਨਾਥ ਬਣ ਕੇ ਆ ਗਏ ਕਿ RAM ਗੁਸਈਆਂ ਜੀ ਕੇ ਜੀਵਨਾ ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ ਮੈਂ ਤੇਰਾ ਹੀ ਆਂ ਦਾਤਿਆ ਕਿਸੇ ਦਾ ਨਹੀਂ। ਜਿਹੜੇ ਅਨਾਥ ਬਣ ਕੇ ਆ ਗਏ ਕਿ ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋ ਦਿਆਲ ਨਾਮ ਦੇਹੁ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ। ਮੇਰੇ ਦਾਤਿਆ ਮੈਂ ਤੇਰੇ ਦਰ ਦਾ ਭਿਖਾਰੀ ਆਂ, ਮੈਂ ਜਣੇ ਖਣੇ ਦੇ ਦਰ ਦਾ ਭਿਖਾਰੀ ਨਹੀਂ। ਜਿਹੜੇ ਅਨਾਥ ਬਣ ਕੇ ਆ ਗਏ, ਫਿਰ ਮੇਰੇ ਮਾਲਕ ਉਹਨਾਂ ਦਾ ਨਾਥ ਬਣਿਆ। ਫਿਰ ਉਹਨਾਂ ਦਾ ਨਾਥ ਬਣ ਕੇ ਉਹਨਾਂ ਦੇ ਜੀਵਨ ਦੀ ਪੈਜ ਵੀ ਰੱਖੀ ਹੈ। ਨਹੀਂ ਤੇ ਸਾਡੇ ਜੀਵਨ ਦੀ ਇਹੀ ਘਾਟ ਹੈ ਵੀ ਅਸੀਂ ਕਈਆਂ ਨੂੰ ਆਪਣੇ ਨਾਥ ਬਣਾ ਕੇ ਬੈਠੇ ਹਾਂ, ਕਈਆਂ ਨੂੰ ਆਪਣੇ ਰੱਬ ਬਣਾ ਕੇ ਬੈਠੇ ਹਾਂ। ਫਿਰ ਕਹਿੰਦੇ ਹਾਂ ਵੀ ਜਿਹੜਾ ਰੱਬ ਹੈ ਉਹ ਵੀ ਸਾਡੀ ਪੈਜ ਰੱਖੇ, ਉਹ ਵੀ ਸਾਡੀ ਸੰਭਾਲ ਕਰੇ। ਮੈਂ ਕਈ ਵਾਰੀ ਇਹ ਗੱਲ ਕਹਿਣਾ, ਇੱਕ ਪਲਾਟ ਹੋਵੇ, ਉਹਦੇ ਕਈ ਮਾਲਕ ਬਣ ਕੇ ਪਹਿਲਾਂ ਹੀ ਬੈਠੇ ਹੋਣ, ਉਹ ਮਕਾਨ ਕਈਆਂ ਕੋਲ ਪਹਿਲਾਂ ਹੀ ਵਿਕਿਆ ਹੋਵੇ, ਤੇ ਜਿਸ ਡੀਲਰ ਨੂੰ ਇਸ ਗੱਲ ਦਾ ਪਤਾ ਹੈ ਜਾਂ ਜਿਸ ਖਰੀਦਣ ਵਾਲੇ ਨੂੰ ਇਸ ਗੱਲ ਦਾ ਪਤਾ ਵੀ ਇਹ ਪਲਾਟ ਤੇ ਪਹਿਲਾਂ ਹੀ ਕਈ ਥਾਵਾਂ ਤੇ ਵਿਕਿਆ ਹੋਇਆ ਹੈ, ਉਹ ਉਸ ਪਲਾਟ ਨੂੰ ਕਦੇ ਵੀ ਖਰੀਦਣ ਲਈ ਹਾਮੀ ਨਹੀਂ ਭਰੇਗਾ। ਉਹ ਉਸ ਪਲਾਟ ਨੂੰ ਖਰੀਦਣ ਦੇ ਲਈ, ਆਪਣੇ ਕੋਲ ਸੰਭਾਲਣ ਦੇ ਲਈ, ਉਹਦੀ ਸੰਭਾਲ ਕਰਨ ਦੀ ਕਦੇ ਜ਼ਿੰਮੇਵਾਰੀ ਨਹੀਂ ਲਵੇਗਾ, ਕਿਉਂਕਿ ਉਹ ਪਹਿਲਾਂ ਹੀ ਕਈ ਥਾਵਾਂ ਤੇ ਵਿਕਿਆ ਹੋਇਆ ਹੈ। ਤੇ ਅਸੀਂ ਵੀ ਇਹੀ ਕੁਝ ਕਰਦੇ ਹਾਂ। ਸਾਡਾ ਇਹ ਮਨ ਰੂਪੀ ਪਲਾਟ ਪਹਿਲਾਂ ਕਈ ਥਾਵਾਂ ਤੇ ਵਿਕਿਆ ਹੋਇਆ ਹੈ, ਇਹਦੇ ਮਾਲਕ ਕਈ ਬਣ ਚੁੱਕੇ ਨੇ। ਫਿਰ ਅਸੀਂ ਕਹਿੰਦੇ ਗੁਰੂ ਵੀ ਸਾਡੇ ਮਨ ਨੂੰ ਆਪਣੇ ਕੋਲ ਸੰਭਾਲ ਲਵੇ। ਉਹ ਗੁਰੂ ਤੇ ਜਾਣੀ ਜਾਣ ਹੈ, ਉਹਨੂੰ ਤੇ ਪਤਾ ਵੀ ਇਹ ਵਿਕਿਆ ਹੀ ਕਈ ਥਾਵਾਂ ਤੇ ਹੋਇਆ, ਐਵੇਂ ਥੋੜੀ ਗੱਲ ਕਹੀ ਸੀ ਭਾਈ ਮੰਝ ਨੂੰ ਕਿ ਭਾਈ ਮੰਝ ਸਿੱਖੀ ਤੇ ਸਿੱਖੀ ਨਹੀਂ ਟਿਕਦੀ ਪੁੱਤ, ਚੇਤੇ ਰੱਖੀ। ਉਹ ਤੂੰ ਤੇ ਪਹਿਲਾਂ ਹੀ ਕਿਸੇ ਹੋਰ ਦਾ ਪੁਜਾਰੀ ਬਣ ਕੇ ਬੈਠਾ ਹੈ, ਤੂੰ ਸਖੀ ਸਰਵਰ ਦਾ ਚੇਲਾ ਬਣ ਕੇ ਬੈਠਾ ਹੈ, ਤੂੰ ਮੜੀਆਂ ਮਸਾਣਾਂ ਦਾ ਆਪਣੇ ਜੀਵਨ ਵਿੱਚ ਪੁਜਾਰੀ ਬਣ ਕੇ ਬੈਠਾ ਹੈ। ਗੁਰੂ ਨਾਨਕ ਦੇ ਘਰ ਦੀ ਪੂਜਾ ਤੈਨੂੰ ਕਿਵੇਂ ਮਿਲ ਜਾਵੇ?
ਗੁਰੂ ਨਾਨਕ ਦੇ ਘਰ ਵਿੱਚ ਕਿਵੇਂ ਪ੍ਰਵਾਨਗੀ ਹੋ ਸਕਦੀ ਹੈ? ਭਾਈ ਮੰਝ ਸਮਝ ਗਿਆ। ਉਹਨੇ ਪਹਿਲਾ ਘਰ ਢਾਹ ਦਿੱਤਾ ਹੈ, ਉਹਨੇ ਮੜੀ ਮਸਾਣੀ ਦੀ ਪੂਜਾ ਛੱਡ ਕੇ ਦੁਹਰਾ ਦਿੱਤਾ ਹੈ, ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਏ। ਫਿਰ ਮੇਰਾ ਪਾਤਸ਼ਾਹ ਉਹਦਾ ਨਾਥ ਬਣਿਆ ਸੀ। ਫਿਰ ਕਿੱਡਾ ਉਹਨੂੰ ਉੱਚਾ ਰੁਤਬਾ ਦਿੱਤਾ ਹੈ। ਤੇ ਸ਼ਬਦ ਕਹੇ ਸਨ ਕਿਤੇ ਮੇਰੇ ਨਾਨੇ ਨੇ ਇਹ ਗੱਲ ਕਹੀ ਸੀ ਕਿ ਦੁਹਿਥਾ ਬਾਣੀ ਕਾ ਬੋਹਿਥਾ, ਪਰ ਭਾਈ ਮੰਝ ਅੱਜ ਮੈਂ ਮਾਣ ਨਾਲ ਇੰਨੀ ਗੱਲ ਕਹਿਣਾ ਕਿ ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜੱਗ ਲੰਘਣਹਾਰਾ। ਗੁਰੂ ਨਾਥ ਬਣ ਕੇ ਪ੍ਰਗਟ ਹੋਇਆ, ਕਿਉਂਕਿ ਅਨਾਥ ਬਣ ਗਿਆ ਸੀ। ਅੱਜ ਦੁਖਾਂਤ ਇਹ ਵੇ ਕਿ ਸਿੱਖ ਜਿਹੜਾ ਹੈ ਨਾ, ਉਹ ਅਨਾਥ ਹੁੰਦਾ ਹੀ ਨਹੀਂ, ਅਨਾਥ ਹੋ ਕੇ ਕਦੇ ਅਰਦਾਸ ਕਰਦਾ ਹੀ ਨਹੀਂ। ਸਾਹਿਬ ਜੀ ਕਹਿੰਦੇ ਅਨਾਥ ਬਣ, ਜਿੱਦਣ ਅਨਾਥ ਬਣ ਕੇ ਅਰਦਾਸ ਕਰੇਗਾ, ਮੇਰਾ ਮਾਲਕ ਤੇਰਾ ਨਾਥ ਜ਼ਰੂਰ ਬਣੇਗਾ। ਇੱਥੇ ਭਰੋਸਾ ਬਣਾਈਏ ਆਪਣੇ ਰੱਬ ਤੇ।